ਦੱਸ ਦਈਏ ਕਿ ਆਹ ਜਿੱਥੇ ਲੈਂਟਰ ਪਾਇਆ ਜਾ ਰਿਹਾ, ਜਿੱਥੇ ਸਰੀਆ ਬੰਨ੍ਹਿਆ ਜਾ ਰਿਹਾ, ਇਸ ਦੇ ਥੱਲੇ ਸਰਕਾਰੀ ਖਾਲ ਹੈ। ਸਰਕਾਰੀ ਖਾਲ ਦੇ ਉੱਤੇ ਕਬਜ਼ਾ ਕਰਨਾ, ਸਰਕਾਰੀ ਖਾਲ ਦੇ ਉੱਤੇ ਲੈਂਟਰ ਪਾਉਣਾ, ਇਹ ਕਿੰਨੀ ਕੁ ਸਮਝਦਾਰੀ ਏ? ਔਰ ਸਰਕਾਰ ਦੇ ਨੁਮਾਇੰਦੇ ਔਰ ਦੱਸ ਦਈਏ ਕਿ ਜਿਹੜੇ ਇਸ ਮਹਿਕਮੇ ਨੂੰ ਚਲਾ ਰਹੇ ਆ, ਜਿਹੜੇ ਤਨਖਾਹਾਂ ਲੈ ਰਹੇ ਆ, ਉਹ ਕਿੱਥੇ ਸੁੱਤੇ ਨੇ? ਆਹ ਦੱਸ ਦਈਏ ਤੁਹਾਨੂੰ ਤਸਵੀਰਾਂ ਕਿ ਅਸੀਂ ਲੰਬੇ ਸਮੇਂ ਤੋਂ ਇਸ ਖਾਲ ਵਾਸਤੇ ਖਬਰਾਂ ਚਲਾ ਰਹੇ ਹਾਂ ਔਰ ਇਸ ਦੀਆਂ ਅਸੀਂ ਕੰਪਲੇਂਟਾਂ ਵੀ ਪਾਈਆਂ ਹੋਈਆਂ ਨੇ, ਲਗਾਤਾਰ ਕੰਪਲੇਂਟਾਂ ਪਾਈਆਂ ਹੋਈਆਂ ਨੇ। ਜਦੋਂ ਤੋਂ ਲੈ ਕੇ ਖਾਲ ਇਹਨਾਂ ਨੇ ਖੁਰਦ-ਬੁਰਦ ਕਰਨ ਦੀ ਤਿਆਰੀ ਕੀਤੀ, ਜਦ ਤੋਂ ਲੈ ਕੇ ਅਸੀਂ ਇਸ ਦੀਆਂ ਕੰਪਲੇਂਟਾਂ ਪਾਉਣੀਆਂ ਸ਼ੁਰੂ ਕਰ ਦਿੱਤੀਆਂ ਕਿ ਤੁਹਾਡਾ ਸਰਕਾਰੀ ਖਾਲ ਜਿਹੜਾ ਇਹ ਬਿਲਕੁਲ ਖੁਰਦ-ਬੁਰਦ ਹੋਣ ਜਾ ਰਿਹਾ, ਇਸ ਨੂੰ ਬਿਲਕੁਲ ਵਾਹਿਆ ਜਾ ਰਿਹਾ ਔਰ ਐਗਰੀਕਲਚਰ ਲੈਂਡ ਦੇ ਵਿੱਚ ਮਿਲਾਇਆ ਜਾ ਰਿਹਾ ਔਰ ਬਹੁਤਿਆਂ ਦੇ ਧਿਆਨ ਦੇ ਵਿੱਚ ਲਿਆਂਦਾ ਗਿਆ, ਬਹੁਤ ਸਾਰੇ ਮੁਲਾਜ਼ਮਾਂ ਦੇ, ਬਹੁਤ ਸਾਰੇ ਅਫਸਰਾਂ ਦੇ ਧਿਆਨ ਵਿੱਚ ਲਿਖਤੀ ਤੌਰ ਤੇ ਸਾਡੇ ਵੱਲੋਂ ਕੰਪਲੇਂਟਾਂ ਜਿਹੜੀਆਂ ਪਾਈਆਂ ਗਈਆਂ। ਹੁਣ ਦੱਸ ਦਈਏ ਕਿ ਉਹ ਖਾਲ ਤੱਕ ਕੋਈ ਕਾਰਵਾਈ ਨਹੀਂ ਹੋਈ, ਕੋਈ ਵੀ ਕਿਸੇ ਤਰ੍ਹਾਂ ਦੀ ਕਾਰਵਾਈ ਇਰੀਗੇਸ਼ਨ ਡਿਪਾਰਟਮੈਂਟ ਵੱਲੋਂ ਨਹੀਂ ਕੀਤੀ ਗਈ, ਨਾ ਹੀ ਨਹਿਰੀ ਵਿਭਾਗ ਨੇ ਇਸ ਵੱਲ ਧਿਆਨ ਦਿੱਤਾ, ਜਦ ਕਿ ਅਸੀਂ ਜੇਈ ਸਾਹਿਬ, ਐਸਡੀਓ ਸਾਹਿਬ ਔਰ ਐਕਸੀਅਨ ਸਾਹਿਬ ਸਾਰਿਆਂ ਤੱਕ ਇਹ ਪਹੁੰਚ ਕੀਤੀ। ਹੁਣ ਦੱਸ ਦਈਏ ਕਿ ਅਸੀਂ ਇਹ ਵੀ ਧਿਆਨ ਵਿੱਚ ਦਿੱਤਾ ਸੀ ਕਿ ਇਸ ਦੇ ਉੱਤੇ ਕਲੋਨਾਈਜ਼ਰ ਵੱਲੋਂ ਬਿਲਕੁਲ ਇਸ ਨੂੰ ਗਬਨ ਕਰਕੇ ਕਲੋਨੀ ਕੱਟੀ ਜਾ ਰਹੀ ਹੈ, ਇਸ ਨੂੰ ਬਿਲਕੁਲ ਬੰਦ ਕੀਤਾ ਜਾ ਰਿਹਾ ਹੈ। ਤਸਵੀਰਾਂ ਤੁਹਾਨੂੰ ਪੁਰਾਣੀਆਂ ਵਿਖਾ ਰਹੇ ਆ, ਜਦੋਂ ਤੋਂ ਲੈ ਕੇ ਪ੍ਰਪੋਜ਼ਲ ਸ਼ੁਰੂ ਹੋਈ ਹੈ। ਔਰ ਹੁਣ ਤੁਸੀਂ ਤਸਵੀਰਾਂ ਤੁਹਾਨੂੰ ਇਹ ਵੀ ਵਿਖਾਉਂਦੇ ਆ ਕਿ ਜਿੱਥੇ ਬਿਲਕੁਲ ਹੀ ਬੰਦ ਕਰ ਦਿੱਤਾ ਗਿਆ, ਲੈਂਟਰ ਪਾ ਦਿੱਤਾ ਗਿਆ ਉੱਤੇ, ਹੇਠਾਂ ਖਾਲ ਉਸੇ ਤਰ੍ਹਾਂ, ਲੇਕਿਨ ਉੱਤੇ ਲੈਂਟਰ ਪਾ ਦਿੱਤਾ ਗਿਆ। ਕੱਲ੍ਹ ਨੂੰ ਕੋਈ ਸਰਕਾਰੀ ਪ੍ਰਪੋਜ਼ਲ ਆਉਂਦੀ ਆ, ਸਰਕਾਰੀ ਮਸ਼ੀਨਰੀ ਆਉਂਦੀ ਆ, ਉਸ ਦੇ ਉੱਤੋਂ ਦੀ ਸੜਕ ਬਣਾਉਣ ਦੀ ਤਿਆਰੀ ਕਰਦੀ ਆ, ਉਸ ਦੇ ਉੱਤੇ ਰੁੱਖ ਲਗਾਉਣ ਦੀ ਤਿਆਰੀ ਕਰਦੀ ਆ, ਤਾਂ ਫਿਰ ਉਸ ਦੇ ਉੱਤੇ ਕਿਵੇਂ ਜਾਇਆ ਜਾਵੇਗਾ? ਉਸ ਦੇ ਉੱਤੇ ਲੈਂਟਰ ਪਾਇਆ ਜਾ ਰਿਹਾ ਜੋ ਸਰਕਾਰੀ ਖਾਲ ਸੀ। ਹੁਣ ਮੈਂ ਚਾਹਾਂਗਾ ਕਿ ਇਸ ਦੇ ਉੱਤੇ ਪ੍ਰੋਪਰ ਕਾਰਵਾਈ ਹੋਣੀ ਚਾਹੀਦੀ ਹੈ, ਪ੍ਰੋਪਰ ਇਸ ਦੀ ਦੌੜ ਲੱਗਣੀ ਚਾਹੀਦੀ ਹੈ ਕਿ ਸਰਕਾਰ ਦੀਆਂ ਜਗ੍ਹਾ ਸਰਕਾਰ ਦੀਆਂ ਨਾਕਾਮੀਆਂ ਕਾਰਨ ਹੀ ਗਬਨ ਹੋ ਜਾਂਦੀਆਂ ਨੇ। ਔਰ ਆਹ ਤੁਸੀਂ ਵੇਖ ਸਕਦੇ ਹੋ, ਦੀਨਾਨਗਰ ਹਾਈਵੇ ਦੇ ਉੱਤੇ ਇੱਕ ਕਲੋਨਾਈਜ਼ਰ ਵੱਲੋਂ ਲਗਾਤਾਰ ਸਰੀਆ ਬੰਨ੍ਹਿਆ ਜਾ ਰਿਹਾ, ਲਗਾਤਾਰ ਖਾਲ ਜਿਹੜਾ ਉਸ ਨੂੰ ਬੰਦ ਕੀਤਾ ਜਾ ਰਿਹਾ ਔਰ ਇਹਦੇ ਥੱਲੇ ਸਰਕਾਰੀ ਖਾਲ ਹੈ। ਦੱਸ ਦਈਏ ਕਿ ਨੈਸ਼ਨਲ ਹਾਈਵੇ ਦੀ ਇੱਕ ਪੁਲੀ ਸਾਹਮਣੇ ਆਉਂਦੀ ਹੈ, ਜਦ ਕਿ ਪੁਲੀ ਦੀ ਨਿਸ਼ਾਨਦੇਹੀ ਬਿਲਕੁਲ ਗਲਤ ਤਰੀਕੇ ਨਾਲ ਕੀਤੀ ਗਈ ਹੈ। ਜਿੱਥੇ ਪੁਲੀ ਆਉਂਦੀ ਆ, ਉੱਥੋਂ ਖਾਲ ਢਾਹ ਕੇ ਪਿੱਛੇ ਲਿਜਾਇਆ ਗਿਆ ਔਰ ਉਸ ਨੂੰ ਮੋੜ ਪਾਇਆ ਗਿਆ। ਹੁਣ ਦੱਸ ਦਈਏ ਕਿ ਜੇ ਇੱਕ ਸਰਕਾਰੀ ਖਾਲ ਦੇ ਉੱਤੇ ਲੈਂਟਰ ਪਾ ਸਕਦੇ ਆ, ਤਾਂ ਫਿਰ ਸਰਕਾਰੀ ਗਲੀਆਂ ਤੇ ਸਰਕਾਰੀ ਸੜਕਾਂ ਉੱਤੇ ਵੀ ਲੋਕ ਆਪਣੇ ਲੈਂਟਰ ਪਾ ਲੈਣ। ਕੱਲ੍ਹ ਨੂੰ ਸਰਕਾਰ ਨੇ ਉਸ ਦੇ ਉੱਤੇ ਕੁਝ ਬਣਾਉਣਾ ਹੋਇਆ, ਤਾਂ ਫਿਰ ਸਰਕਾਰ ਦਾ ਉਹ ਕਾਰੋਬਾਰ ਖਤਮ, ਸਰਕਾਰ ਦੀ ਦੇਖ ਰੇਖ ਖਤਮ। ਆਹ ਆ ਬਦਲਾਅ ਵਾਲੀ ਸਰਕਾਰ। ਆਹ ਦੱਸ ਦਈਏ ਕਿ ਬਦਲਾਅ ਵਾਲੀ ਸਰਕਾਰ ਦੇ ਅਫਸਰ ਨੇ, ਮੈਂ ਤਾਂ ਇਰੀਗੇਸ਼ਨ ਡਿਪਾਰਟਮੈਂਟ ਨੂੰ ਕਹਾਂਗਾ ਕਿ ਤੁਸੀਂ ਤਨਖਾਹ ਲੈ ਰਹੇ ਹੋ, ਕਾਹਦੀ ਲੈ ਰਹੇ ਹੋ? ਔਰ ਅਸੀਂ ਮੁੱਖ ਮੰਤਰੀ ਸਾਹਿਬ ਨੂੰ ਅਪੀਲ ਕੀਤੀ, ਬਹੁਤ ਸਾਰੀਆਂ ਮੇਲਾਂ ਤੱਕ ਇਹ ਮੁੱਖ ਮੰਤਰੀ ਸਾਹਿਬ ਨੂੰ ਪਾਈਆਂ ਔਰ ਦੱਸ ਦਈਏ ਕਿ ਸੈਕਟਰੀ ਪੰਜਾਬ ਨੂੰ ਵੀ ਇਸ ਦੇ ਵਿੱਚ ਪੂਰੀ ਜਾਣਕਾਰੀ ਦਿੱਤੀ, ਲੇਕਿਨ ਅਜੇ ਤੱਕ ਪ੍ਰੋਪਰ ਕਾਰਵਾਈਆਂ ਨਹੀਂ ਹੋਈਆਂ। ਆਹ ਤੁਸੀਂ ਵੇਖ ਸਕਦੇ ਹੋ ਕਿ ਲੈਂਟਰ ਪਾਇਆ ਜਾ ਰਿਹਾ, ਲੇਬਰ ਲੱਗੀ ਹੋਈ ਹੈ ਔਰ ਅਸੀਂ ਚਾਹਾਂਗੇ ਕਿ ਇਸ ਨੂੰ ਪੁੱਟ ਕੇ ਖਾਲੀ ਕੀਤਾ ਜਾਵੇ ਔਰ ਇਸ ਦੇ ਉੱਤੇ ਹੋਰ ਕੀ ਕਾਰਵਾਈਆਂ ਇਹਨਾਂ ਦੇ ਉੱਤੇ ਹੁੰਦੀਆਂ, ਜੋ ਕਲੋਨਾਈਜ਼ਰ ਇੱਥੇ ਧੱਕਾ ਕਰ ਰਹੇ ਆ, ਕੀ ਕਾਰਵਾਈਆਂ ਕੀਤੀਆਂ ਜਾਂਦੀਆਂ ਸਰਕਾਰ ਵੱਲੋਂ, ਕੀ ਕਾਰਵਾਈਆਂ ਮਹਿਕਮੇ ਵੱਲੋਂ ਕੀਤੀਆਂ ਜਾਂਦੀਆਂ। ਅਗਰ ਇਹਨਾਂ ਦੇ ਉੱਤੇ ਕਾਰਵਾਈਆਂ ਨਹੀਂ ਕਰਨੀਆਂ ਤਾਂ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਆਪਣੇ ਅਫਸਰਾਂ ਉੱਤੇ ਕਾਰਵਾਈ ਕੀਤੀ ਜਾਵੇ। ਹੁਣ ਤੁਸੀਂ ਦੱਸੋ ਕਿ ਆਹ ਕੀ ਹੋ ਰਿਹਾ, ਆਹ ਕਿਹੜੀ ਮਿਲੀ ਭੁਗਤ ਹੋ ਰਹੀ ਹੈ? ਆਹ ਪੂਰਾ ਨਿਕਾਸ ਹੀ ਬੰਦ ਕੀਤਾ ਗਿਆ। ਹੁਣ ਸਾਡੇ ਘਰਾਂ ਨੂੰ ਗਲੀਆਂ ਜਾਂਦੀਆਂ, ਸਾਡੇ ਘਰਾਂ ਨੂੰ ਸੜਕਾਂ ਜਾਂਦੀਆਂ, ਕੀ ਲੋਕ ਉਸ ਦੇ ਉੱਤੇ ਵੀ ਲੈਂਟਰ ਪਾ ਲੈਣ, ਉਸ ਦੇ ਉੱਤੇ ਵੀ ਦੀਵਾਰਾਂ ਕੱਢ ਕੇ ਥੱਲੋਂ ਲੋਕਾਂ ਦੀਆਂ ਗੱਡੀਆਂ ਲੰਘਦੀਆਂ ਰਹਿਣ ਔਰ ਉੱਤੇ ਲੋਕ ਆਪਣੇ ਲੈਂਟਰ ਪਾ ਲੈਣ? ਹੁਣ ਤੁਸੀਂ ਦੱਸੋ ਵੀ ਇਸ ਨੂੰ ਕਿਵੇਂ ਵੇਖਦੇ ਹੋ? ਆਹ ਸਾਰਾ ਕੁਝ ਤੁਹਾਡੇ ਧਿਆਨ ਵਿੱਚ ਲਿਆ ਰਹੇ ਹਾਂ ਔਰ ਆਹ ਤਸਵੀਰਾਂ ਦੀਨਾਨਗਰ ਹਾਈਵੇ ਦੇ ਨਾਲ ਲੱਗਦੀਆਂ ਔਰ ਇਸ ਦੇ ਬਾਰੇ ਅਸੀਂ ਲਿਖਤੀ ਕੰਪਲੇਂਟਾਂ ਮਹਿਕਮੇ ਨੂੰ ਪਾਈਆਂ ਹੋਈਆਂ, ਇਰੀਗੇਸ਼ਨ ਡਿਪਾਰਟਮੈਂਟ ਨੂੰ ਪਾਈਆਂ ਹੋਈਆਂ, ਲੇਕਿਨ ਅਜੇ ਤੱਕ ਇਸ ਬਾਰੇ ਕੋਈ ਵੀ ਧਿਆਨ ਨਹੀਂ ਨਿਕਲਿਆ, ਕੋਈ ਵੀ ਇਸ ਦਾ ਠੋਸ ਪੱਕਾ ਜਿਹੜਾ ਪ੍ਰਬੰਧ ਨਹੀਂ ਨਿਕਲਿਆ। ਮਹਿਕਮੇ ਦੀ ਮਿਲੀ ਭੁਗਤ ਦੇ ਨਾਲ ਆਹ ਦੱਸ ਦਈਏ ਤੁਹਾਨੂੰ ਕਿ ਜ਼ਿਲ੍ਹੇਦਾਰ ਦੇ ਕੋਲ ਸਾਡੀ ਪੂਰੀ ਕੰਪਲੇਂਟ ਲਿਖਤੀ ਹੈ। ਜ਼ਿਲ੍ਹੇਦਾਰ ਸਾਨੂੰ ਕਹਿੰਦਾ ਹੈ ਕਿ ਤੁਸੀਂ ਜੀ ਇਸ ਦੇ ਵਿੱਚੋਂ ਪਿੱਛੇ ਹੋ ਜਾਓ, ਤੁਸੀਂ ਇਸ ਦੇ ਵਿੱਚ ਨਾ ਆਓ। ਜ਼ਿਲ੍ਹੇਦਾਰ ਦਾ ਇਹ ਕਹਿਣਾ ਹੈ। ਹੁਣ ਤੁਸੀਂ ਦੱਸੋ ਵੀ ਅਸੀਂ ਪੱਤਰਕਾਰ ਹੋਣ ਦੇ ਨਾਤੇ ਆਹ ਸਰਕਾਰ ਦੇ ਜੇ ਇੱਥੇ ਗਬਨ ਹੋ ਰਹੇ ਆ, ਉਸ ਨੂੰ ਨਾ ਨਖਾਰੀਏ ਤਾਂ ਪੱਤਰਕਾਰੀ ਕਰਨ ਦਾ ਕੀ ਫਾਇਦਾ? ਹੁਣ ਇਹ ਤਸਵੀਰਾਂ ਤੁਸੀਂ ਵੇਖੋ। ਇਹ ਦੱਸ ਦਈਏ ਕਿ ਜ਼ਿਲ੍ਹਾ ਗੁਰਦਾਸਪੁਰ ਦੇ ਦੀਨਾਨਗਰ ਸ਼ਹਿਰ ਦੇ ਨਾਲ ਲੱਗਦਾ ਨੈਸ਼ਨਲ ਹਾਈਵੇ ਦਾ ਬਾਈਪਾਸ ਹੈ ਔਰ ਬਾਈਪਾਸ ਦੇ ਉੱਤੇ ਆਹ ਇੱਕ ਕਲੋਨਾਈਜ਼ਰ ਵੱਲੋਂ ਲਗਾਤਾਰ ਇਸ ਨੂੰ ਗਬਨ ਕੀਤਾ ਜਾ ਰਿਹਾ, ਖੁਰਦ-ਬੁਰਦ ਕੀਤਾ ਜਾ ਰਿਹਾ ਔਰ ਮਹਿਕਮੇ ਦੀ ਮਿਲੀ ਭੁਗਤ ਦੇ ਨਾਲ। ਆਹ ਵੀਡੀਓ ਤੁਸੀਂ ਵੇਖੋ, ਕਿਵੇਂ ਵੇਖਦੇ ਹੋ? ਹੇਠਾਂ ਸਰਕਾਰੀ ਖਾਲ ਹੈ, ਮਹਿਕਮੇ ਨੇ ਸਰਕਾਰੀ ਖਾਲ ਖਾਲੀ ਕਰਵਾ ਲੈਣਾ, ਲੇਕਿਨ ਕਾਰਵਾਈ ਕੋਈ ਨਹੀਂ ਕਰਨੀ। ਇਹ ਕੀ ਕਾਰਨ ਰਹਿ ਗਿਆ? ਅਸੀਂ ਲਿਖਤੀ ਪ੍ਰੂਫਾਂ ਦੇ ਨਾਲ ਕਾਰਵਾਈ ਵੀ ਕਰਵਾਵਾਂਗੇ ਔਰ ਖਾਲ ਵੀ ਪੂਰਾ ਪਟਾਵਾਂਗੇ। ਇਹ ਦੱਸ ਦਈਏ, ਜਿੰਨਾ ਦਿਨ ਮਰਜ਼ੀ ਦੌੜ ਲੈਣ, ਨਹੀਂ ਤਾਂ ਅਸੀਂ ਹਾਈ ਕੋਰਟ ਦਾ ਦਰਵਾਜ਼ਾ ਵੀ ਖੜਕਾਵਾਂਗੇ। ਇਹ ਪਹਿਲਾਂ ਵੀ ਚੇਤਾਵਨੀ ਦਿੱਤੀ ਸੀ ਔਰ ਹੁਣ ਵੀ ਦੱਸ ਦਈਏ, ਨਹੀਂ ਤਾਂ ਕਿਸਾਨ ਜਥੇਬੰਦੀਆਂ ਲਿਆ ਕੇ ਬਿਠਾਵਾਂਗੇ, ਜਿਹੜਾ ਕਿਸਾਨਾਂ ਦੀਆਂ ਜ਼ਮੀਨਾਂ ਨੂੰ ਇਹ ਖਾਲ ਜਾਂਦਾ ਹੈ, ਔਰ ਕਿਸਾਨ ਜਥੇਬੰਦੀਆਂ ਦੇ ਨਾਲ ਇੱਥੇ ਬਿਲਕੁਲ ਇਕੱਠ ਕਰਾਂਗੇ, ਇਕੱਠ ਕਰਕੇ ਖਾਲ ਖਾਲੀ ਕਰਵਾਵਾਂਗੇ ਔਰ ਕਾਰਵਾਈਆਂ ਕਰਵਾਵਾਂਗੇ, ਪਰਚੇ ਵੀ ਕਰਵਾਵਾਂਗੇ, ਜਿਨ੍ਹਾਂ ਨੇ ਮਿਲੀ ਭੁਗਤ ਅਫਸਰਾਂ ਨੇ ਕਰੀ ਹੈ ਔਰ ਜਿਨ੍ਹਾਂ ਨੇ ਇਹ ਕਲੋਨਾਈਜ਼ਰਾਂ ਨੇ ਮਿਲੀ ਭੁਗਤ ਕਰਕੇ ਇਹ ਸਾਰਾ ਕੁਝ ਕੀਤਾ। ਆਹ ਤੁਸੀਂ ਵੇਖੋ ਕਿੰਨਾ ਵੱਡਾ ਨੁਕਸਾਨ ਤੇ ਕਿੱਡਾ ਵੱਡਾ ਧੋਖਾ ਹੈ। ਬਹੁਤ ਸਾਰੇ ਲੋਕਾਂ ਦੇ ਕੋਲ ਮਰਲਾ ਮਰਲਾ ਜ਼ਮੀਨ ਰਹਿਣ ਨੂੰ ਨਹੀਂ ਹੈਗੀ, ਤਾਂ ਫਿਰ ਸਰਕਾਰੀ ਜ਼ਮੀਨਾਂ ਕੋਈ ਦੱਬਦਾ? ਆਹ ਸਰਕਾਰੀ ਜਗ੍ਹਾ, ਸਰਕਾਰੀ ਨਿਕਾਸ ਬਿਲਕੁਲ ਜਿਹੜਾ ਵਾ ਉੱਤੇ ਲੈਂਟਰ ਪਾਇਆ ਜਾ ਰਿਹਾ ਔਰ ਇਰੀਗੇਸ਼ਨ ਡਿਪਾਰਟਮੈਂਟ ਦਾ, ਜੰਗਲਾਤ ਵੀ ਜਿਹੜਾ ਇੱਥੇ ਆਉਂਦਾ, ਉਹਦੇ ਵਿੱਚ ਵੀ ਸਾਹਮਣੇ ਆ ਕੇ ਟੱਕਰਦਾ ਹੈ। ਹੁਣ ਜੰਗਲਾਤ ਇੱਥੇ ਬਿਲਕੁਲ ਜਿਹੜੀ ਆ ਨਹੀਂ ਆ, ਲੇਕਿਨ ਇਰੀਗੇਸ਼ਨ ਡਿਪਾਰਟਮੈਂਟ ਦੇ ਬੂਟੇ ਇਸ ਦੇ ਉੱਤੇ, ਇਰੀਗੇਸ਼ਨ ਡਿਪਾਰਟਮੈਂਟ ਦਾ ਪਾਣੀ ਇੱਥੋਂ ਦੀ ਲੰਘਦਾ ਸੀ, ਇਰੀਗੇਸ਼ਨ ਡਿਪਾਰਟਮੈਂਟ ਨੇ ਕੋਈ ਰਸਤਾ ਲਾਂਘੇ ਨੂੰ ਬਣਾਉਣਾ ਸੀ, ਸਾਰਾ ਕੁਝ ਖਤਮ ਹੋ ਗਿਆ। ਅਗਲਿਆਂ ਨੇ ਲੈਂਟਰ ਪਾ ਦਿੱਤਾ ਉੱਤੇ, ਸਰੀਆ ਵੱਜ ਗਿਆ। ਵੇਖਦੇ ਹਾਂ ਕਾਰਵਾਈ ਹੁੰਦੀ ਹੈ ਕਿ ਨਹੀਂ। ਆਹ ਵੀਡੀਓ ਤੁਹਾਨੂੰ ਕਿਵੇਂ ਲੱਗੀ ਆ? ਸ਼ੁਰੂ ਤੋਂ ਲੈ ਕੇ ਐਂਡ ਤੱਕ ਦੀਆਂ ਤਸਵੀਰਾਂ ਵੇਖੋ ਔਰ ਅੱਜ ਦੇ ਹਾਲਾਤ ਵੇਖੋ ਔਰ ਪਹਿਲੀਆਂ ਤਸਵੀਰਾਂ ਵੇਖੋ ਔਰ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਔਰ ਕੌਣ-ਕੌਣ ਜ਼ਿੰਮੇਵਾਰ ਹੈ ਇਸ ਦੇ ਵਿੱਚ ਕਮੈਂਟ ਜ਼ਰੂਰ ਕਰਿਓ, ਜਿਸ ਦੇ ਕੋਲ ਜਾਣਕਾਰੀ ਹੋਵੇ। ਧੰਨਵਾਦ।